ਬੇਈਮਾਨਾ ਲੋਭ ਲਾਲਚ ਅਨਪੜ੍ਹਾਂ ਵਿੱਚ ਵੀ ਓਨਾ ਹੀ ਆ ਤੇ ਪੜ੍ਹਿਆ ਲਿਖਿਆਂ ਵਿੱਚ ਵੀ ਓਨਾ ਹੀ ਆ, ਤੇ ਫਰਕ ਕਿੱਥੇ ਆ? ਰੂਹਾਨੀ ਗਿਆਨ ਨੇ ਤੁਹਾਡੇ ਅੰਦਰੋਂ ਤੁਹਾਨੂੰ ਵਿਕਾਰਾਂ ਤੋਂ ਜਗਾ ਦੇਣਾ, ਤੁਹਾਨੂੰ ਕੌਣ ਲੁੱਟ ਕੇ ਲੈ ਕੇ ਜਾ ਰਿਹਾ। ਦੇਖੋ, ਇਹ ਚੋਰ ਜਿਹੜੇ ਹਨ ਪੰਜ ਆਲਰੇਡੀ ਸਾਰਿਆਂ ਦੇ ਅੰਦਰ ਹਨ, ਸਾਕਤ ਅੰਦਰ ਵੀ, ਸਾਧ ਅੰਦਰ ਵੀ, ਪਰ ਰਾਖੀ ਤੇ ਇਹਨਾਂ ਤੋਂ ਉਹੀ ਕਰ ਸਕਦਾ ਜਿਹੜਾ ਸੁਚੇਤ ਹੋਏਗਾ। ਹੁਣ ਜਿਹੜੇ ਘਰ ਨੂੰ ਚੋਰ ਲੱਗ ਜਾਣ ਤੇ ਘਰ ਦਾ ਕੋਈ ਬੰਦਾ ਸੁਚੇਤ ਨਾ ਹੋਵੇ, ਜਾਗਦਾ ਨਾ ਹੋਵੇ, ਸਪਸ਼ਟ ਹੈ ਗੱਲ ਵੀ ਘਰ ਲੁੱਟਿਆ ਜਾਵੇਗਾ, ਚੋਰੀ ਹੋਏਗੀ, ਨੁਕਸਾਨ ਹੋਏਗਾ। ਇਸੇ ਪ੍ਰਕਾਰ ਜਿਹੜੇ ਪੰਜ ਮੋਹ ਵਿਕਾਰ, ਲੋਭ ਮੋਹ ਹੰਕਾਰ ਜਿਹੜੇ ਹਨ, ਇਹ ਦਿਨ ਰਾਤ ਹੀ ਆਪਣੇ ਇਰਦ ਗਿਰਦ ਹਨ, ਇਹ ਚੋਰ ਰੂਪ ਦੇ ਵਿੱਚ ਆਪਣੇ ਮਗਰ ਲੱਗੇ ਹੋਏ ਹਨ। ਪਰ ਇਹਨਾਂ ਤੋਂ ਬਚੇਗਾ ਤੇ ਉਹ ਮਨੁੱਖ ਜਿਹਦੇ ਕੋਲ ਰੂਹਾਨੀ ਗਿਆਨ ਦਾ ਚਸ਼ਮਾ ਹੋਏਗਾ, ਸੁਚੇਤ ਹੋਏਗਾ, ਪਤਾ ਲੱਗੇਗਾ ਵੀ ਕ੍ਰੋਧ ਆਏਗਾ ਤੇ ਆਹ ਨੁਕਸਾਨ ਕਰੇਗਾ, ਵਿਕਾਰ ਪੈਦਾ ਹੋਣਗੇ ਤੇ ਆਹ ਨੁਕਸਾਨ ਹੋਏਗਾ। ਇਸੇ ਕਰਕੇ ਜਿਨ੍ਹਾਂ ਕੋਲ ਰੂਹਾਨੀ ਗਿਆਨ ਦਾ ਮਾੜਾ ਜਿਹਾ ਵੀ ਅੰਸ਼ ਹੈ, ਥੋੜਾ ਜਿਹਾ ਵੀ ਕਿਤੇ ਕਿਣਕਾ ਮਾਤਰ ਵੀ ਅੰਸ਼ ਹੈ, ਫਿਰ ਗੁਰੂ ਤੋਂ ਪਹਿਲਾਂ ਉਹ ਇਹ ਦਾਤਾ ਮੰਗਦੇ ਕਿ ਪਾਤਸ਼ਾਹ ਸਾਨੂੰ ਆਹ ਵਿਕਾਰਾਂ ਚੋਰਾਂ ਤੋਂ ਬਚਾ ਕੇ ਰੱਖੀ, ਜਿਹੜੇ ਰੋਜ਼ ਹੀ ਲੁੱਟ ਰਹੇ ਹਨ ਤੇ ਦਿਨ ਰਾਤ ਬੰਦੇ ਦਾ ਨੁਕਸਾਨ ਕਰ ਰਹੇ ਹਨ। ਪਾਤਸ਼ਾਹ ਕਹਿ ਰਹੇ ਆ ਭਾਈ ਰੂਹਾਨੀ ਗਿਆਨ ਨਾ ਹੋਣੇ ਕਰਕੇ ਨਾ ਇਹ ਮਨੁੱਖ ਜਿਹੜਾ ਹੈ ਰੋਜ਼ ਲੁੱਟਿਆ ਜਾ ਰਿਹਾ ਹੈ, ਠੱਗਿਆ ਜਾ ਰਿਹਾ ਹੈ, ਪਰ ਉਹਨੂੰ ਸਮਝ ਨਹੀਂ ਆ ਰਹੀ। ਹੁਣ ਸਮਝ ਤੇ ਤਾਂ ਆਏਗੀ ਨਾ ਜੇ ਰੂਹਾਨੀ ਗਿਆਨ ਅੰਦਰ ਹੋਏਗਾ, ਪਤਾ ਲੱਗੇਗਾ, ਚਾਨਣ ਹੋਏਗਾ, ਕੋਈ ਜਾਗਦਾ ਹੋਏਗਾ ਵੀ ਕਿੰਨਾ ਨੁਕਸਾਨ ਹੋਇਆ। ਹੁਣ ਜੇ ਸੁੱਤਾ ਹੀ ਪਿਆ ਤੇ ਉਹਨੂੰ ਕੀ ਪਤਾ ਲੱਗਣਾ ਵੀ ਕਿੰਨਾ ਨੁਕਸਾਨ ਹੋਇਆ। ਇਸ ਪ੍ਰਕਾਰ ਪਾਤਸ਼ਾਹ ਕਹਿ ਰਹੇ ਹਨ ਕਿ ਸਾਰੀ ਜਿਹੜੀ ਮਨੁੱਖਤਾ ਹੈ ਨਾ, ਇਹਦੇ ਵਿੱਚ ਜੀਵਾਂ ਦੇ ਤਾਈਂ ਮਾਇਆ ਨੇ ਆਪਣਾ ਭਰਮ ਪਾ ਕੇ ਇੰਨਾ ਅਪਰੋਖ ਗਿਆਨ ਪਰੋਖ ਪਾਸੇ ਕਰ ਦਿੱਤਾ। ਇਹ ਕਦੋਂ ਲੁੱਟਿਆ ਜਾ ਰਿਹਾ, ਕਦੋਂ ਠੱਗਿਆ ਜਾ ਰਿਹਾ, ਮਾਇਆ ਇਹਨੂੰ ਆਪ ਹੀ ਖਾ ਰਹੀ ਹੈ, ਇਹਨੂੰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਇਹਦੇ ਕੋਲੇ ਗਿਆਨ ਦਾ ਚਸ਼ਮਾ ਨਹੀਂ ਹੈਗਾ। ਜਿਵੇਂ ਸੱਪਣੀ ਦੀ ਬਾਤ ਆਉਂਦੀ ਨਾ, ਜੇ ਕੋਈ ਸੱਪਣੀ ਜਿਹੜੀ ਹੁੰਦੀ, ਜਿਹੜੇ ਉਹਦੇ ਕੁੰਡਲ ਦੇ ਵਿੱਚ ਉਹਦੇ ਬੱਚੇ ਆ ਜਾਂਦੇ ਤਾਂ ਉਹਨਾਂ ਨੂੰ ਆਪ ਹੀ ਖਾ ਜਾਂਦੀ ਹੈ, ਆਪ ਹੀ ਜੰਮਦੀ ਤੇ ਆਪ ਹੀ ਖਾ ਜਾਂਦੀ ਹੈ। ਇਸੇ ਪ੍ਰਕਾਰ ਮਾਇਆ ਜਿਹੜੀ ਹੈ ਇਹ ਆਪ ਹੀ ਮਨੁੱਖ ਦੇ ਅੰਦਰ ਵਿਕਾਰ ਪੈਦਾ ਕਰ ਦਿੰਦੀ ਤੇ ਵਿਕਾਰ ਹੀ ਮਨੁੱਖ ਦਾ ਨੁਕਸਾਨ ਕਰ ਦਿੰਦੇ ਹਨ। ਇਸੇ ਕਰਕੇ ਪਾਤਸ਼ਾਹ ਨੇ ਪ੍ਰਮਾਣ ਵਜੋਂ ਸ਼ਬਦ ਵਰਤਿਆ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਰ ਖਾਏ।